ਜੋ ਪੁਲਿਸ ਜ਼ਿਲ੍ਹਾ ਖੰਨਾ ਦੇ ਖੰਨੇ ਦੇ ਵਿੱਚ ਨਸ਼ਿਆ ਦੇ ਵਿਰੁੱਧ ਇੱਕ ਬਹੁਤ ਵੱਡੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਇਹਦੇ ਵਿੱਚ ਵੱਖੋ-ਵੱਖਰੇ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੇ ਪੈਮਾਨੇ ਤੇ ਸ਼ਾਮਲ ਹੋਏ ਨੇ ਇਹਦੇ ਵਿੱਚ ਸਾਡੀ ਮਾਤਾ ਭੈਣਾ ਵੀ ਬਹੁਤ ਵੱਡੇ ਪੈਮਾਨੇ ਤੇ ਸ਼ਾਮਿਲ ਹੋਏ ਨੇ ਇਹ ਸਾਰੇ ਨਸ਼ਿਆ ਦੇ ਖਿਲਾਫ ਇਕਜੁੱਟ ਹੋਏ ਨੇ ਖੰਨਾ ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੇ ਵਿੱਚ 376 ਵਿਲੇਜ ਡਿਫੈਂਸ ਕਮੇਟੀ ਨੇ ਪਿੰਡਾਂ ਨੇ ਤੇ ਵਾਰਡ ਕਮੇਟੀਆਂ ਨੇ ਸੌ ਚੁਕੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਨਾ ਨਸ਼ੇ ਨੂੰ ਵੜਨ ਦੇਣਗੇ ਨਾ ਨਸ਼ਾ ਤਸਕਰਾਂ ਨੂੰ ਵੜਨ ਦੇਣਗੇ ਨਸ਼ੇ ਨੂੰ ਖਤਮ ਕਰਨ ਲਈ ਉਹ ਪੰਜਾਬ ਪੁਲਿਸ ਦੇ ਨਾਲ ਮੋਢੇ ਦੇ ਨਾਲ ਮੋੜਾ ਜੋੜ ਕੇ ਕੰਮ ਕਰ ਰਹੇ ਨੇ ਜਿਹਦੇ ਲਈ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਹੁਣ ਵੀ ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਨਸ਼ੇ ਦੇ ਖਿਲਾਫ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ 9779100200 ਇਹਦੇ ਰਾਹੀਂ ਵਟਸਐਪ ਤੇ ਨਸ਼ੇ ਦੇ ਬਾਰੇ ਜੋ ਵੀ ਸੂਚਨਾ ਸਾਂਝੀ ਕੀਤੀ ਜਾਊਗੀ ਉਹਦੇ ਤੇ ਐਕਸ਼ਨ ਹੋਊਗਾ ਸਖਤੋ ਸਖਤ ਕਾਨੂੰਨੀ ਕਾਰਵਾਈ ਹੋਊਗੀ ਤੇ ਇਹਨਾਂ ਦੀ ਪਛਾਣ ਜੋ ਵੀ ਇਨਫੋਰਮੇਸ਼ਨ ਦੇਣਗੇ ਉਹਨਾਂ ਦੀ ਪਛਾਣ ਗੁਪਤ ਰੱਖੀ ਜਾਊਗੀ ਹੁਣ ਤੱਕ ਪਿਛਲੇ ਸਵਾ ਮਹੀਨੇ ਦੇ ਵਿੱਚ ਖੰਨਾ ਪੁਲਿਸ ਵੱਲੋਂ 150 ਤੋਂ ਵੱਧ ਨਸ਼ਾ ਤਸਕਰਾਂ ਨੂੰ ਸਲਾਖਾ ਦੇ ਪਿੱਛੇ ਪਹੁੰਚਾਇਆ ਗਿਆ ਹੈ 25 ਤੋਂ ਵੱਧ ਤਸਕਰਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ 7 ਤਸਕਰ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ ਉਹ ਡਿਮੋਲਿਸ਼ ਕੀਤੇ ਗਏ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਸ ਤਰੀਕੇ ਦੀ ਸਖਤ ਕਾਰਵਾਈ ਅੱਗੇ ਵੀ ਸੜੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅੱਗੇ ਜਾਰੀ ਰਹੂਗੀ ਤੇ ਅੱਜ ਜਿਹੜੇ ਜਿਹੜੇ ਸਾਰੇ ਪਿੰਡਾਂ ਦੇ ਲੋਕ ਇੱਥੇ ਆਏ ਨੇ ਵਾਰਡਰਾਂ ਦੇ ਲੋਕ ਇੱਥੇ ਆਏ ਨੇ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਦੇ ਵਿੱਚ ਆਪਣੀ ਸਾਂਝ ਪਾ ਰਹੇ ਨੇ ਉਹਨਾਂ ਦਾ ਮੈਂ ਸਾਰਿਆਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੀ ਆ ਥੈਂਕ ਯੂ ਇਸ ਲਈ ਔੜੇ ਧੰਨਵਾਦ ਜਿਲੇ ਦੇ ਐਸਐਸਪੀ ਡਾਕਟਰ ਜੋਤੀ ਆਗਰ ਤੇ ਉਹਨਾਂ ਦੀ ਪੂਰੀ ਟੀਮ ਇਨ ਨੂੰ ਮੈਂ ਅਪਰੀਸ਼ੀਏਟ ਕਰਦੀ ਆ ਇਨ ਨੂੰ ਮੈਂ ਕੌਂਗ੍ਰੈਚੁਲੇਟ ਕਰਦੀ ਆ ਕਿ ਬਹੁਤ ਬਰੀ ਕਦੇ ਵੀ ਮਨੁੱਖ ਦੇ ਜੀਵਨ ਦੇ ਵਿੱਚ ਪੰਗਾ ਨਹੀਂ ਆਪਾਂ ਸਭ ਤੋਂ ਵੱਡੀ ਬੁਰਾਈ ਹੁੰਦਾ ਹੈ ਔਰ ਸਾਬ ਚੇਲੇ ਨੂੰ ਗੁਰਾਂ ਸਾਹਿਬ ਦੀ ਆਖਦੇ ਨੇ ਕਿ ਭਾਗ ਮੱਛੀ ਸੁਲਾ ਪਾ ਜੋ ਜੋ ਤਰਨੀ ਕਰੇ ਜੇ ਕੋਣ ਦੁਨੀਆਂ ਨੂੰ ਤਰਨਾ ਬਖੌਣਾ ਹੈ ਤੇ ਬਖਾ ਰਹੇ ਜੇ ਬਖੋਣ ਦੇ ਰਹੇ ਤੇ ਤੁਹਾਡੇ ਜੋਰ ਦਾ ਇੱਥੇ ਮਨੋਰਥ ਸਭਾਪਤੀ ਬੁਲਾਇਆ ਗਿਆ ਕਿ ਪੰਜਾਬ ਦੇ ਅੰਦਰ मैं पहला भी शिकरत कर चुका कि केवल से केवल एक नशा, सुनिया सुनिया मनिया मन मन कीता की अंतरगत ना ये अगर सह उन्होंने बहुत मिठी त मिठी जिया आखदा और मैं भी महसूस करता है

ਨਾਂ ਨਾਂ ਡਾਂਗ ਡੋਬਿੰਗ ਐਕਟੀਵਿਟੀਜ਼ ਆਲ ਕੰਪੀਟੀਸ਼ਨ ਸੁਣਿਆ ਸੁਣਿਆ ਅੰਨਿਆ ਮਨ ਮਨ ਕੀਤਾ ਭਾਉ ਅੰਤਰ ਗਤ ਤੀਰਥ ਬਲ ਨਾ ਹੋ ਇਹ ਤੋੜਾ